ਮੈਂ ਕੈਲੀਫੋਰਨੀਆ ਯੂਐਸਏ ਦਾ ਹਾਂ ਅੱਜ ਅਸੀਂ ਸ੍ਰੀ ਹਰਿਖਾਲਤਾਖਸਰ ਜੀ ਦੇ ਜਿਹੜੇ ਸਕੱਤਰੇ ਦੇ ਆਏ ਹਾਂ ਅੱਜ ਕਿ ਅਸੀਂ ਇੱਕ ਯੂਨੀਵਰਸਿਟੀ ਆਫ ਖਾਲਸਾ ਖੋਲਣ ਦਾ ਉਪਰਾਲਾ ਕੀਤਾ ਹੈ ਜਿਸ ਦੇ ਮੇਨ ਚਾਂਸਲਰ ਅਸੀਂ ਅਕਾਲ ਤਖਤ ਸਾਹਿਬ ਜੀ ਸਿਦਾਜੀ ਨੂੰ ਰੱਖਣਾ ਹੈ ਉਸ ਦੇ ਨਾਲ ਹੀ ਇੱਕ ਗੁਰਦੁਆਰਾ ਸਾਹਿਬ ਗੁਰਦਾ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦਾ ਵੀ ਪ੍ਰਬੰਧ ਕੀਤਾ ਜਾ ਰਿਹਾ ਹੈ ਇੱਕ ਸੈਂਟਰ ਪੁਆਇੰਟ ਹੋਵੇ ਜਿਸ ਦੇ ਉੱਤੇ ਕਿ ਉਹਨਾਂ ਨੇ ਆ ਕੇ ਵੈਰੀਫਿਕੇਸ਼ਨ ਕਰਨੀ ਹੋਵੇ ਤੇ ਉਸ ਦੀ ਵੈਰੀਫਿਕੇਸ਼ਨ ਸਿੱਧੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਵੇ ਕੈਸਰੀ ਅਕਾਲ ਤਖਸਾਲ ਸਾਹਿਬ ਸਾਡਾ ਸ਼ਿਰਮੌਰ ਹੈ ਤੇ ਇਸ ਦੀ ਡਾਇਰੈਕਸ਼ਨਸ ਦੇ ਵਿੱਚ ਇਸ ਦੇ ਪ੍ਰਬੰਧ ਦੇ ਵਿੱਚ ਹੀ ਇਹ ਸਾਰੀਆਂ ਚੀਜ਼ਾਂ ਚਲਾਈਆਂ ਜਾਣਗੀਆਂ ਮੁਖੀ ਇਸ ਦੇ ਸ੍ਰੀ ਅਕਾਲ ਤਖਸਾਲ ਦੇ ਜਥੇਦਾਰ ਹੋਣਗੇ ਹਾਂਜੀ ਜਥੇਦਾਰ ਦਾ ਸਾਹਿਬ ਨੂੰ ਮੁਲਾਕਾਤ ਹੋਈ ਸੀ ਉਹਨਾਂ ਨੇ ਬਹੁਤ ਵਧੀਆ ਪ੍ਰੋਸਤ ਕੀਤਾ ਕਿ ਇਹੋ ਜਿਹੇ ਉਪਰਾਲੇ ਹੀ ਹੋਣੇ ਚਾਹੀਦੇ ਜਿਨ੍ਹਾਂ ਅਸੀਂ ਸਟੈਂਡਰਡਾਈਜੇਸ਼ਨਸ ਤਿਆਰ ਕਰ ਸਕੀਏ ਤੇ ਸਿੱਖ ਪੰਥ ਨੂੰ ਅੱਗੇ ਖੜ੍ਹ ਸਕੀਏ ਉਹਨਾਂ ਦਾ ਸੁਝਾਅ ਸੀ ਕਿ ਐਜੂਕੇਸ਼ਨ ਬੋਰਡ ਵੀ ਤਿਆਰ ਕੀਤਾ ਜਾਵੇ ਤੇ ਉਹ ਵੀ ਇਸ ਦੇ ਵਿੱਚ ਲਿਆਂਦਾ ਗਿਆ ਵਾਹਿਗੁਰੂ ਜੀ ਕਾਲ ਸਾਹਿਬ ਵਾਹਿਗੁਰੂ ਜੀ ਫਤਿਹ ਮੇਰਾ ਨਾਮ ਸਾਧਪ੍ਰੀਤ ਸਿੰਘ ਹੈ ਜੀ ਮੈਂ ਕੈਲੀਫੋਰਨੀਆ ਯੂਐਸਏ ਦਾ ਹਾਂ ਅੱਜ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਿਸ ਸਕਤਰੇ ਦੇ ਆਏ ਹਾਂ ਜਿਸ ਦੇ ਵਾਸਤੇ ਕਿ ਅਸੀਂ ਇੱਕ ਯੂਨੀਵਰਸਿਟੀ ਆਫ ਖਾਲਸਾ ਕੋਲੋਂ ਦਾ ਉਪਰਾਲਾ ਕੀਤਾ ਹੈ ਜਿਸ ਦੇ ਮੇਨ ਚਾਂਸਲਰ ਅਸੀਂ ਅਕਾਲ ਤਖਤ ਸਾਹਿਬ ਜੀ ਸਦਾ ਜੀ ਨੂੰ ਰੱਖਣਾ ਹੈ ਉਸ ਦੇ ਨਾਲ ਹੀ ਇੱਕ ਗੁਰਦੁਆਰਾ ਸਾਹਿਬ ਗੁਰਦਾਰ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦਾ ਵੀ ਪ੍ਰਬੰਧ ਕੀਤਾ ਜਾ ਰਿਹਾ ਹੈ ਜਿਸ ਦੇ ਵਿੱਚ ਕਿ ਜਿਵੇਂ ਬਾਲੀ ਦੇਸ਼ਾਂ 'ਚ ਗੋਦਵਾਰੇ ਖੋਲਦੇ ਹਨ ਉਹਨਾਂ ਵਾਸਤੇ ਇੱਕ ਸਟੈਂਡਰਡਾਈਜੇਸ਼ਨ ਤਿਆਰ ਕੀਤੀ ਜਾ ਸਕੇ ਕਿਹੜੇ ਸਟੈਂਡਰਡ ਦੇ ਉੱਤੇ ਹਾਂ ਜੇਕਰ ਕਿਸੇ ਨੇ ਵੀ ਆ ਕੇ ਪੁੱਛਣਾ ਹੈ ਪੀ ਬਾਦ ਦੀ ਸਰਕਾਰਾਂ ਪੁੱਛਦੀਆਂ ਨੇ ਵੀ ਕਿਸੇ ਗੁਰਦਵਾਰੇ ਦਾ ਸਟੈਂਡਰਡ ਕੀ ਹੋਣਾ ਚਾਹੀਦਾ ਹੈ ਕੋਈ ਇੰਡੀਵਿਜੂਅਲ ਖੋਲ ਕੇ ਤੇ ਉਸੇ ਆਪਣੀ ਮਰਿਆਦਾ ਲਾਗੂ ਕਰ ਰਿਹਾ ਹੈ ਜਾਂ ਸਿੱਖ ਪੰਥ ਦੀ ਮਰਿਆਦਾ ਲਾਗੂ ਕਰੇ ਤੇ ਉਹ ਇੱਕ ਸੈਂਟਰ ਪੁਆਇੰਟ ਹੋਵੇ ਜਿਸ ਦੇ ਉੱਤੇ ਕਿ ਉਹਨਾਂ ਨੇ ਆ ਕੇ ਵੈਰੀਫਿਕੇਸ਼ਨ ਕਰਨੀ ਹੋਵੇ ਤੇ ਉਸ ਦੀ ਵੈਰੀਫਿਕੇਸ਼ਨ ਸਿੱਧੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਵੇ ਤੇ ਉਹਦਾ ਕਿੰਨਾ ਵਧੀਆ ਪਰਲਾ ਕਿਉਂਕਿ ਜਿੰਨੀਆਂ ਵੀ ਸੰਪਰਦਾਵਾਂ ਹਨ ਸੰਸਥਾਵਾਂ ਹਨ ਜਾਂ ਸਿੱਖ ਪੰਥ ਖਾਸੇ ਪੰਥ ਦੇ ਰਿਲੇਟਿਡ ਕੋਈ ਵੀ ਚੀਜ਼ ਹੈ ਤਾਂ ਸਾਰੇ ਹੀ ਸਿੱਖਾਂ ਦਾ ਸ੍ਰੀ ਅਕਾਲ ਤਖਤ ਸਾਹਿਬ ਤੇ ਝੁਕਦਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਸਾ ਇਸ ਦੀ ਡਾਇਰੈਕਸ਼ਨਸ ਦੇ ਵਿੱਚ ਇਸ ਦੇ ਪ੍ਰਬੰਧ ਦੇ ਵਿੱਚ ਹੀ ਇਹ ਸਾਰੀਆਂ ਚੀਜ਼ਾਂ ਚਲਾਈਆਂ ਜਾਣਗੀਆਂ ਮੁਖੀ ਇਸ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣਗੇ ਦੋਨਾਂ ਹੀ ਸੰਸਥਾਵਾਂ ਦੇ ਬਾਕੀ ਆਪਰੇਸ਼ਨਲ ਕੰਮ ਜਿਹੜੇ ਕਰਨੇ ਹਨ ਯੂ ਗੋਦਵਾਰਾ ਸਾਹਿਬ ਨੂੰ ਉਹਨਾਂ ਦੇ ਪ੍ਰੈਜ਼ੀਡੈਂਟ ਸਰਦਾਰ ਵਿਜੇ ਸਿੰਘ ਜੀ ਹਨ ਇਹਨਾਂ ਨੂੰ ਬਣਾਇਆ ਗਿਆ ਹੈ ਯੂਨੀਵਰਸਿਟੀ ਦੇ ਵਿੱਚ ਸੀਯੂ ਆਫਸਰ ਜਿਹੜਾ ਬਣਾਇਆ ਗਿਆ ਹੈ ਚੀਫ ਅਕੈਡਮੀ ਦੇ ਆਫਸਰ ਉਹ ਦਾਸਮ ਸੇਵਾ ਬਖਸ਼ੀ ਗਈ ਹੈ ਇਸੇ ਤਰ੍ਹਾਂ ਹੀ ਜਿਸ ਤਾਂ ਜਿਸ ਤਾਂ ਅੱਗੇ ਚੀਜ਼ਾਂ ਹੁੰਦੀਆਂ ਜਾਣਗੀਆਂ ਪੰਥ ਜਿਸ ਤਾਂ ਪ੍ਰਵਾਨ ਕਰੇਗਾ ਉਸ ਤਾਂ ਹੀ ਉਹਨਾਂ ਨੂੰ ਚਲਾਇਆ ਜਾਏਗਾ ਤੇ ਹਮੇਸ਼ਾ ਹੀ ਹਰ ਚੀਜ਼ ਦੇ ਉੱਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਨਜ਼ੂਰੀ ਲਈ ਜਾਵੇਗੀ ਜਥੇਦਾਰ ਸਾਹਿਬ ਨਾਲ ਮੁਲਾਕਾਤ ਲਈ ਹਾਂਜੀ ਜਥੇਦਾਰ ਸਾਹਿਬ ਨਾਲ ਮੁਲਾਕਾਤ ਹੋਈ ਸੀ ਉਹਨਾਂ ਨੇ ਬਹੁਤ ਵਧੀਆ ਪ੍ਰੋਸਪੈਕਟਾ ਕਿ ਇਹੋ ਜਿਹੇ ਉਪਰਾਲੇ ਹੀ ਹੋ ਕਰ ਸਕੀਏ ਉਹਨਾਂ ਦਾ ਸੁਝਾਅ ਸੀ ਕਿ এডਿਕੇਸ਼ਨ ਬੋਰਡ ਵੀ ਤਿਆਰ ਕੀਤਾ ਜਾਵੇ ਤੇ ਉਹ ਵੀ ਇਸੇ ਵਿੱਚ ਲਿਆਂਦਾ ਗਿਆ ਹੈ ਕਿ ਜਦੋਂ ਯੂਨੀਵਰਸਿਟੀ ਦੇ ਥਰੂ ਅਸੀਂ ਆਪਣੇ এডਿਕੇਸ਼ਨ ਬੋਰਡ ਬਣਾਵਾਂਗੇ ਜਿਵੇਂ ICSE ਹੈ ਕ੍ਰਿਸ਼ਚੀਅਨ ਦਾ ਕਿੰਨਾ ਸੋਹਣਾ ਬੋਰਡ ਹੈ ਵਧੀਆ এডਿਕੇਸ਼ਨ ਇਸੇ ਦਾ ਸਿੱਖਾਂ ਦਾ ਆਪਣਾ ਬੋਰਡ ਜਿਸ ਨੂੰ ਕਿ ਸਿੱਖ এডਿਕੇਸ਼ਨ ਬੋਰਡ ਕਿਹਾ ਜਾ ਸਕਦਾ ਹੈ ਜਾਂ ਖਾਸ এডਿਕੇਸ਼ਨ ਬੋਰਡ ਕਿਹਾ ਜਾ ਸਕਦਾ ਹੈ ਉਹ ਬੋਰਡ ਵੀ ਇਸ ਯੂਨੀਵਰਸਿਟੀ ਦੇ ਅੰਦਰ ਬਣਾਏ ਜਾਣਗੇ ਤੇ ਗਲੋਬਲੀ ਜਿਹੜੇ ਸਕੂਲ ਹੋਣਗੇ ਉਹਨਾਂ ਦੇ ਵਿੱਚ ਇਹਨਾਂ ਨੂੰ ਇੰਪਲੀਮੈਂਟ ਕੀਤਾ ਜਾਏਗਾ ਦੂਜੀ ਇਸ ਯੂਨੀਵਰਸਿਟੀ ਘਾਰਸੀਤ ਹੋਏਗੀ ਜਿਵੇਂ ਅਸੀਂ ਬਹਾਲੇ ਦੇਸ਼ਾਂ ਵਿੱਚ ਦੇਖਦੇ ਆ ਨਾ ਉਹਨਾਂ ਦੇ ਆਪਣੇ ਸਕੂ ਸਕੂਲ ਡਿਸਟ੍ਰਿਕਟ ਹੈਂਦੂਪਾ ਵੀ ਉਹ ਆਪਣੇ ਸਿਲੇਬਸ ਲਾਗੂ ਕਰਦੇ ਹਨ ਆਪਣੇ ਤੌਰ ਤਰੀਕੇ ਲਾਗੂ ਕਰਦੇ ਹਨ ਉਹਨਾਂ ਨੇ ਕੀ ਪੜਾਉਣਾ ਹੈ ਕੀ ਖਵਾਉਣਾ ਹੈ ਬੱਚਿਆਂ ਨੂੰ ਲੰਚ ਦੇ ਵਿੱਚ ਕੀ ਦੇਣਾ ਹੈ ਸਾਡੇ ਬੱਚੇ ਉੱਥੇ ਜਾਂਦੇ ਹਨ ਜਦੋਂ ਜਾਂਦੇ ਹਾਂ ਤੇ ਉਹਨਾਂ ਨੂੰ ਉਹਨਾਂ ਦੀਆਂ ਮਰਿਆਦਾਂ ਫਾਲੋ ਕਰਨੀਆਂ ਪੈਂਦੀਆਂ ਹਨ ਇਸੇ ਦਾ ਸਿੱਖਾਂ ਦੀ ਆਪਣੀ ਮਰਿਆਦਾ ਬਣਾਉਣ ਵਾਸਤੇ ਵੀ ਸਕੂਲਾਂ ਦਾ ਸਾਡਾ ਕੀ ਸਟੈਂਡਰਡ ਹੋਣਾ ਚਾਹੀਦਾ ਤੇ ਅਸੀਂ ਉਸ ਕ੍ਰੀਮ ਨੂੰ ਕੱਢ ਕੇ ਕਿਸਾ ਇਸ ਸੰਸਾਰ ਨੂੰ ਸੋਹਣਾ ਬਣਾਉਣ ਵਿੱਚ ਆਪਣਾ ਯੋਗਦਾਨ ਪਾ ਸਕਦੇ ਹਾਂ ਤੇ ਸਿੱਖ ਕਿੰਨੇ ਕਿ ਸਿਆਣੇ ਹਨ ਇਸ ਚੀਜ਼ ਨੂੰ ਪਰਫੁੱਲਤ ਕਰ ਲਈਏ ਮਹਾਰਾਜ ਜੀਤ ਸਿੰਘ ਦੇ ਸਮੇਂ ਦੇ ਵਿੱਚ ਲਿਟਰੇਸੀ ਰੇਟ ਬਹੁਤ ਜ਼ਿਆਦਾ ਉਹਦਾ ਕਾਨ ਕੀ ਸੀ ਸਿੱਖ ਐਜੂਕੇਸ਼ਨ ਕਿਉਂਕਿ ਉਹਨਾਂ ਦਾ ਢੰਗ ਤਰੀਕਾ ਹੀ ਏਡਾ ਸੋਹਣਾ ਸੀ ਪਰ ਅੱਜ ਦੀ ਐਜੂਕੇਸ਼ਨ ਕੇਵਲ ਜੌਬ ਤੱਕ ਸੀਮਤ ਹੋ ਕੇ ਰਹਿ ਗਈ ਜੌਬ ਨੂੰ ਸਿੱਖ ਲਈ ਇੱਕ ਮੈਂਟਲ ਗੁਲਾਮੀ ਕਿ ਅਸੀਂ ਕਿਸੇ ਦੇ ਅੰਡਰ ਹੀ ਕੰਮ ਕਰਨਾ ਹੈ ਅਸੀਂ ਜਿੰਨੇ ਵੀ ਵੱਡੇ ਵੱਡੇ ਬਿਜ਼ਨਸਮੈਨ ਲੀਡਰਾਂ ਦੇ ਨਾਲ ਲੈਂਦੇ ਹਾਂ ਕਿ ਉਹ ਜਿੰਨੀ ਵੀ ਰਿਸਰਚ ਹੁੰਦੀ ਹੈ ਇਨੋਵੇਸ਼ਨ ਹੁੰਦੀ ਹੈ ਆਪ ਕਰਦੇ ਹਨ ਉਹ ਆਪ ਨਹੀਂ ਕਰਦੇ ਉਹਨਾਂ ਨੇ ਅਗੇ ਰਿਸਰਚਰ ਸਾਇੰਟਿਸਟਸ ਕਹਿੰਦੇ ਹਨ ਜਿਹੜੇ ਕਿ ਸਾਰਾ ਵਰਕ ਕਰਦੇ ਬਟ ਨਾ ਉਹਨਾਂ ਦਾ ਹੁੰਦਾ ਹੈ ਇਸੇ ਤਰ੍ਹਾਂ ਇਹ ਯੂਨੀਵਰਸਿਟੀ ਦੇ ਵਿੱਚ ਸਿੱਖਾਂ ਨੂੰ ਪਰਫੁੱਲਤ ਕਰਨ ਲਈ ਇਹ ਯੂਨੀਵਰਸਿਟੀ ਜਿਹੜੇ ਵੀ ਅ ਪੂਰੇ ਪੰਜਾਬਕਾਰਾਂ ਦੇ ਧਾਰ ਨਹੀਂ ਹੋਣਗੇ ਸ੍ਰੀ ਕਾਲ ਤਖਸਾ ਦੀ ਮਰਿਆਦਾ ਮੰਨਦੇ ਨੇ 52 100% ਸਕਾਲਰਸ਼ਿਪ ਉਹਨਾਂ ਨੂੰ ਦਿੱਤੀ ਜਾਊਗੀ ਜਿਸ ਜਿੱਦਾਂ ਬਾਕੀ ਯੂਨੀਵਰਸਿਟੀਆਂ ਕਰਦੀਆਂ ਹਨ ਵੀ ਆਪਣੇ ਬੜੀ ਬੜਪਰਫੁੱਲਟ ਕਰਦੀਆਂ ਹਨ ਹੁਣ ਇਹ ਵੀ ਗੱਲ ਸੁਣਨੀ ਚਾਹੀ ਹੈ ਕਿ ਬਾਹਲੇ ਸਕੂਲਾਂ ਦੇ ਵਿੱਚ ਅਸੀਂ ਗੁਰਦੁਆਰਾ ਨਹੀਂ ਖੋਲ ਸਕਦੇ ਜਿਵੇਂ ਅਸੀਂ ਖਾਲਸਾ ਜਮਸਤ ਦੀ ਗੱਲ ਕਰਦੇ ਹਾਂ ਗੁਰਦੁਆਰਾ ਹੈ ਗੁਨਾਨਗਰ ਯੂਨੀਵਰਸਿਟੀ ਦੇ ਅੰਦਰ ਗੁਰਦੁਆਰਾ ਹੈ ਕਿ ਬਾਹਲੇ ਦੇਸ਼ਾਂ ਚ ਇਹਦਾ ਖੋਲੇ ਜਾ ਸਕਦਾ ਹੈ ਕਹਿ ਦਿੰਦੇ ਹਨ ਨਹੀਂ ਖੋਲ ਸਕਦੇ ਬਟ ਕ੍ਰਿਸਚੀਅਨ ਦਾ ਆਮ ਹੀ ਦੇਖੀਏ ਤੇ ਖੁੱਲਾ ਹੁੰਦਾ ਹੈ ਇਸੇ ਤਰ੍ਹਾਂ ਇਸ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਕੀਤੀਆਂ ਜਾਣਗੀਆਂ ਅਸੀਂ ਆਪਣੇ ਕਾਨੂੰਨ ਬਣਾਵਾਂਗੇ ਉਸ ਨੂੰ ਪ੍ਰੋਪਰ ਅਮਰੀਕਾ ਦੀ ਧਰਤੀ ਤੋਂ ਅਪਰੂਵ ਕਰਾਇਆ ਜਾਏਗਾ ਅਮਰੀਕਾ ਦੀ ਸਰਕਾਰ ਤੋਂ ਅਪਰੂਵ ਤੇ ਉਸ ਨੂੰ ਗਲੋਬਲੀ ਸਪਰੈਡ ਕੀਤਾ ਜਾਊਗਾ ਮਿਲ ਜੀ ਸਿੰਘ ਨੇ ਇਸ ਕੱਟਤਨ ਪ੍ਰਚਾਰ ਕਮੇਟੀ ਸ਼੍ਰੋਮਣੀ ਗੁਰਦਵਾਰਾ ਕਮੇਟੀ ਇਡਕਟਰ ਸਰਪ੍ਰਾਈਜ਼ਿੰਗ ਇਹ ਵੱਲੋਂ ਜੋ ਉਪਰਾਲਾ ਅਮਰੀਕਾ ਦੇ ਵਿੱਚ ਨਹੀਂ ਖਾਸਾ ਯੂਨੀਵਰਸਿਟੀ ਅਤੇ ਸ੍ਰੀ ਗੁਰੂ ਹਰਕਿਸ਼ਨ ਦੇਵ ਜੀ ਗੁਰਦਵਾਰਾ ਸਾਹਿਬ ਦਾ ਜਿਹੜਾ ਸੰਚਾਲਨ ਕੀਤਾ ਜਾ ਰਿਹਾ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਮਾਨਯੋਗ ਪ੍ਰਧਾਨ ਜੀ ਸਾਹਿਬ ਜਿਆਲੇ ਖੁਦਿਸ ਜੀ ਨੂੰ ਲੱਜ ਉਹਨਾਂ ਨੂੰ ਮਿਲੇ ਸਨ ਪਿਛਲੇ ਅਫਤਿਹਾਂਗੇ ਤੇ ਉਹਨਾਂ ਨਾਲ ਸਾਰੀ ਗੱਲਬਾਤ ਹੋਈ ਸੀ ਉਹਨਾਂ ਵੱਲੋਂ ਵੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਵੀ ਜਿਹੜੀ ਪ੍ਰਵਾਨਗੀ ਇਨਾ ਗੁਰਦੁਆਰਾ ਸਾਹਿਬ ਆ ਤੇ ਯੂਨੀਵਰਸਿਟੀ ਨੂੰ ਦੇ ਦਿੱਤੀ ਗਈ ਹੈ ਅਤੇ ਛਲਾਗਾ ਵੀ ਕੀਤੀ ਹੈ ਅਤੇ ਜਿਹੜੀ ਯੂਨੀਵਰਸਿਟੀ ਆ ਤੇ ਗੁਰਦੁਆਰਾ ਸਾਹਿਬ ਆ ਅਮਰੀਕਾ ਦੀ ਗਵਰਨਮੈਂਟ ਵੱਲੋਂ ਵੀ ਉਹਨਾਂ ਨੂੰ ਜੀਓ ਪ੍ਰਵਾਨਗੀ ਦੇਤੀ ਹੈ ਇਹ ਦੋਨੇ ਚੀਜ਼ਾਂ ਪੰਥ ਦੀਆਂ ਹਨ ਤੇ ਪੰਥ ਇਹਨਾਂ ਨੂੰ ਚਲਾਵੇਗਾ ਡਾਕਟਰ ਸਾਤਪਾਲ ਸਿੰਘ ਦੀ ਇਹਦੇ ਜਿਹੜੇ ਮੁਖੀ ਹੋਣਗੇ ਸਾਰੇ ਸੰਚਾਲਕ ਕੰਮ ਜਿਹੜੇ ਡਾਕਟਰ ਸਾਤਪਾਲ ਸਿੰਘ ਕਰਨਗੇ ਸਾਡਾ ਸਹਿਯੋਗ ਜਿਹੜਾ ਹਮੇਸ਼ਾ ਇਹਨਾਂ ਦੇ ਨਾਲ ਪਹਿਲਾਂ ਰਿਹਾ ਕਿ ਸਾਡੇ ਬਹੁਤ ਪਿਆਰੇ ਮਿੱਤਰ ਨੇ ਅਤੇ ਇਦਾਂ ਹੀ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਦਾ ਤੇ ਦਾਸ ਦਾ ਸਾਰੇ ਜਿੰਨਾਂ ਜਦੋਂ ਵੀ ਇਹ ਸਾਨੂੰ ਯਾਦ ਕਰਨਗੇ ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਵਾਂਗੇ ਕੀ ਪ੍ਰੋਸਤ ਲਾਇਆ ਗਿਆ ਜੀ ਦੋਸਤ ਸਾਹਿਬ ਸਾ ਕੋਈ ਪ੍ਰਮਾਣ ਹੋ ਗਿਆ ਹੁਣ ਜਿਹੜੀ ਸ਼ੁਰੂਆਤ ਆ ਉਥੇ ਅਮਰੀਕਾ ਦੇ ਵਿੱਚ ਉਹ ਜਿਹੜੀਆਂ ਬਿਲਡਿੰਗਾਂ ਬਣਨੀਆਂ ਜਾਂ ਜੋ ਵੀ ਜ਼ਮੀਨ ਲੈਣੀ ਉਹ ਸਾਰੀ ਕਾਰਜ ਜਾ ਕੇ ਇਹ ਕਰਨਗੇ